ਜਿਲਾ ਜਰੰਦ ਦੇ ਅਧਿਤੀ ਦੇ ਮਾਨਯੋਗ ਐਸਐਸਪੀ ਸਾਰਵਿੰਦਰ ਸਿੰਘ ਵਿਰਕ ਤੇ ਐਸਪੀ ਇਨਵੈਸਟੀਗੇਸ਼ਨ ਸਾਡ ਸਬਜੈਕਸ਼ਨ ਰਾਜੀ ਵੱਲੋਂ ਜਿਲ੍ਹੇ ਅੰਦਰ ਮਾੜੇ ਅਨਸਰਾਂ ਦੇ ਖਿਲਾਫ ਸਖਤ ਬਿਆਨ ਸ਼ੁਰੂ ਕੀਤਾ ਹੋਇਆ ਇਸੇ ਲੜੀ ਦੇ ਤਹਿਤ ਥਾਣਾ ਸ਼ਾਹਕੋਟ ਦੇ ਮੁਕੱਫਰ ਇੰਸਪੈਕਟਰ ਬਲਵਿੰਦਰ ਸਿੰਘ ਪੁੱਲਰ ਉਹਨਾਂ ਵੱਲੋਂ ਇੱਕ ਸ਼ੌਕਤਲੀ ਵਾਸੀ ਪਿੰਡ ਰੇਡ ਮਾ ਥਾਣਾ ਸ਼ਾਹਕੋਟ ਨੇ ਕਮਪਲੇਂਟ ਕੀਤੀ ਸੀ ਕਿ ਉਹਦਾ ਇੱਕ ਮੋਟਰਸਾਈਕਲ ਜਿਹੜਾ ਕੋਈ ਨਾਮਰ ਲਖਤੀ ਚੋਰੀ ਕਰਕੇ ਲੈ ਗਿਆ ਪੁਲਿਸ ਨੇ ਇਸੇ ਕੰਪਲੀਟ ਹੋਣ ਤੇ ਤੁਰੰਤ ਮੁਕੱਦਮਾ ਦਰਜ ਜਿਹੜਾ 169 ਨੰਬਰ ਜਿਹੜਾ 207 25 ਦਰਜ ਕੀਤਾ ਗਿਆ। ਮੁਕੱਦਮੇ ਦੀ ਗੰਇੰਤਾ ਨੂੰ ਦੇਖਦਿਆਂ ਹੋਇਆਂ ਅਧੁਨਿਕ ਟੰਗ ਤੇ ਰਿਕਣਾ ਤੋਤੀਸ਼ ਕਰਦੇ ਆ ਵਕਫਾ ਵਕਤੀਆਂ ਤਿਆਰ ਕੀਤਾ ਗਈਆਂ। ਜਿਹਦੇ ਤਹਿਤ ਦੋ ਦੋਸ਼ੀ ਜਿਹੜੇ ਆ ਕੁਲਵਿੰਦਰ ਸਿੰਘ ਲਿਸਕਾਲਾ ਪੁੱਤਰ ਸਾਧੂ ਸਿੰਘ ਵਾਸੀ ਪਿੰਡ ਲੋਹਾਰਾ ਅਤੇ ਹਰਜਿੰਦਰ ਸਿੰਘ ਜਿੰਦਾ ਪੁੱਤਰ ਦਰਸ਼ਨ ਸਿੰਘ ਵਾਸੀ ਪਿੰਡ ਜਨੇਰ ਥਾਣਾ ਕੋਟੇ ਸਿਕਾ ਜਿਹੜਾ ਮੋਗਾ ਨੂੰ ਗ੍ਰਿਫਤਾਰ ਕੀਤਾ। ਔਰ ਇਹਨਾਂ ਦੋਸ਼ੀਆਂ ਤੋਂ ਜੋ ਇਹਨਾਂ ਨੇ ਇਹਨੇ ਗੈਂਗ ਬਣਾਇਆ ਹੋਇਆ ਇਹਨਾਂ ਪਾਸੋਂ 6 ਮੋਟਰਸਾਈਕਲ ਜਿਹੜੇ ਆ ਤਿੰਨ ਜਿਹੜੇ ਆ ਹੀਰੋ ਹੰਡਾ ਜਿਹੜੇ ਆ ਸਪਲੈਂਡਰ ਹੈਗੇ ਨੇ ਇੱਕ TVS स्पोर्ट ਹੈਗਾ ਇੱਕ ਕਵਾਸਾਕੀ ਬਜਾਜ ਤੇ ਤੀਸਰਾ ਇੱਕ ਪਟਾਨਾ ਬਜਾਜ ਹੋਰ ਜਿਹੜਾ ਹੈ ਬਰਾਮਦ ਕੀਤਾ ਇਹਨਾਂ ਦੋਸ਼ੀਆਂ ਦਾ ਬੜਾ ਅਧੋਨਕ ਢੰਗ ਤਰੀਕੇ ਵਰਤਦੇ ਆ ਆਪਣੇ ਕੈਮਰਿਆਂ ਤੋਂ ਬਚਣ ਦੀ ਕੋਸ਼ਿਸ਼ ਕਰਦੇ ਆ ਮੋਬਾਈਲ ਵੀ ਵਰਤਦੇ ਆ ਤੇ ਵੱਖ-ਵੱਖ ਤਰ੍ਹਾਂ ਨੇ ਇਹਨਾਂ ਨੇ 6 ਮੋਟਰ ਜਿਹੜੇ ਚੋਰੀ ਕੀਤੇ ਹੈਗੇ ਔਰ 6 ਸੇ ਬਰਾਮਦ ਕਰ ਲਏ ਅੱਗੇ ਹੋਰ ਤਫਤੀਸ਼ ਜਾਰੀ ਹੈ ਹੋਰ ਵੀ ਰਕਾਬੀ ਹੋਣ ਦੀ ਸੰਭਾਵਨਾ ਔਰ ਕਿੱਥੋਂ-ਕਿੱਥੇ ਚੋਰੀ ਕੀਤੇ ਇਹਨਾਂ ਨੇ ਮਾਲਕਾਂ ਨਾਲ ਵੀ ਰਾਬਤਾ ਕਾਇਮ ਕੀਤਾ ਜਾ ਰਿਹਾ ਔਰ ਇਹਨਾਂ ਦੋਸ਼ੀਆਂ ਤੋਂ ਪੁੱਛਗਿਰ ਵੀ ਜਾਣਿਆ ਜਾ ਰਿਹਾ ਵੀ ਇਹਨਾਂ ਨੇ ਚੋਰੀਆਂ ਚ ਕਿਹੜੀ-ਕਿਹੜੀ ਕੋ ਪ੍ਰਾਪਰਟੀ ਬਣਾਈ ਆ ਜਾਂ ਕਿੱਥੇ ਕੋਈ ਹੋਰ ਕ੍ਰਾਈਮ ਕੀਤਾ ਗਿਆ ਜਿਹੜੇ ਅੰਦਰ ਇਸ ਤਰ੍ਹਾਂ ਦੇ ਜਿਹੜੇ ਭਿਆਨਕ ਅਪਰਾਧ ਹੋਏ ਆ ਉਹਨਾਂ ਲਈ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੇ ਜਾ ਰਹੇ ਹਨ ਪੁਲਿਸ ਮੁਸਤੈਦ ਹੈਗੀਆ ਤੈਨੂੰ ਸਖਤ ਸੰਗ ਸਜ਼ਾਵਾਂ ਕੀਤੀਆਂ ਦਵਾਇ